ਕੌਡੀ, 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 ਕੌਡੀ।
ਭਲਵਾਨ ਜੀ, ਵੈਸੇ ਸੱਟ ਲੱਗੀ ਕਿਸ ਤਰ੍ਹਾਂ, ਕੀ ਚੱਕਰ ਬਣਿਆ ਸੀ?
ਜੱਪ ਦੇ?
ਹਾਂਜੀ।
ਜੱਪ ਦੇ ਯਾਰ, ਸਕੂਲ ਵਾਲਿਆਂ ਦੀ ਸਾਰੀ ਅਣਗਹਿਲੀ ਓ। ਜਿਸ ਤਰ੍ਹਾਂ ਆਪਾਂ ਬੱਚੇ ਪਾ ਦੇਣੇ ਨਾ, ਜਦੋਂ ਲੋਕਡਾਊਨ ਲੱਗਾ ਸੀ ਨਾ, ਲੋਕਡਾਊਨ ਤੋਂ ਬਾਅਦ ਚ ਸਕੂਲ ਲੱਗਿਆ, ਜੇ ਮਹੀਨਾ ਕੁ ਹੋਇਆ ਸਕੂਲ ਲੱਗਿਆ ਨੂੰ।
ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਤਪਲਿਆਂ ਦਾ ਡਰਾਈਵਰ ਆਪਣੇ ਲਾਗੇ ਦਾ।
ਹਾਂਜੀ।
ਤੇ ਹੈਲਪਰ ਨਹੀਂ ਹੈਗਾ ਯਾਰ। ਪਿੱਛੇ ਉਹਨੇ ਬੱਚੇ ਤਾਰ ਕੇ ਨਾ ਆਪਣੇ ਘਰ ਤੋਂ ਪਿੱਛੇ।
ਹਾਂਜੀ।
ਜਿਸ ਤਰ੍ਹਾਂ ਮੰਨ ਕੇ ਚੱਲ ਕਿ ਅੱਧਾ ਕੁ ਕਿਲੋਮੀਟਰ ਹੋਣਗੇ ਪਿੱਛੇ ਬੱਚੇ ਤਾਰੇ ਉਹਨੇ। ਪਿੱਛੇ ਬੱਚੇ ਤਾਰ ਕੇ ਤੇ ਮਾਮੇ ਨੇ ਬਾਰੀ ਨਹੀਂ ਬੰਦ ਕੀਤੀ ਗੱਡੀ ਦੀ।
ਅੱਛਾ।
ਤੂੰ ਬਾਰੀ ਬੰਦ ਕਰ, ਬੱਚੇ ਵਿੱਚ ਬਹਾਏ ਆ। ਇੰਨੀ ਤੂੰ ਭੈਣ ਵੀ ਅਣਗਹਿਲੀ ਕਰਨ ਦਾ ਕਿ ਬੱਚੇ ਬਹਾ ਕੇ ਤੂੰ ਬਾਰੀ ਖੁੱਲ੍ਹੀ ਰੱਖੀ ਹੈ ਗੱਡੀ ਦੀ।
ਹਾਂਜੀ।
ਤੇ ਬਾਰੀ ਖੁੱਲ੍ਹੀ ਤੇ ਇਹਨੂੰ ਪਤਾ ਲੱਗ ਗਿਆ ਮੇਰਾ ਘਰ ਆ ਗਿਆ।
ਹਾਂਜੀ।
ਹੁਣ ਰੱਬ ਜਾਣਦਾ ਈ ਕਿ ਥੱਲੇ ਡਿੱਗ ਗਿਆ ਬੁੜਕ ਕੇ।
ਹਾਂਜੀ।
ਜਾਂ ਬੁੜਕ ਕੇ ਜਦੋਂ ਥੱਲੇ ਡਿੱਗਾ ਤੇ ਮੂਧਾ ਡਿੱਗਾ, ਸਿੱਧਾ ਡਿੱਗਾ, ਉੱਤੋਂ ਦੀ ਬੱਸ ਲੰਘਾਤੀ ਹੈ ਇਸ ਚੀਜ਼ ਦੇ ਉੱਤੋਂ ਦੀ।
ਅੱਛਾ।
ਤੇ ਉਹ ਜਦੋਂ ਮੈਂ ਘਰੇ ਹਾਂ, ਉਦੋਂ ਚੱਬੇ ਮੈਚ ਸੀ ਆਪਣਾ, ਤੇ ਮੈਂ ਘਰੇ ਸੀ ਤੇ ਉਹ ਚੁੱਕੀ ਲਿਆਵੇ ਡਰਾਈਵਰ। ਮੈਂ ਕਿਹਾ, "ਕੀ ਗੱਲ ਹੋ ਗਈ ਆ?"
ਹਾਂਜੀ।
ਭਲਵਾਨ ਜੀ, ਡਿੱਗ ਪਿਆ ਇਹ। ਤੇ ਜੱਪ ਮਸੋਸਿਆ ਆਇਆ ਸੀ। ਮੈਂ, "ਪੁੱਤ, ਕੀ ਹੋਇਆ?"
ਹਾਂਜੀ।
ਮੈਂ, "ਫਿਰ ਕੀ ਆ, ਸ਼ੇਰਾਂ ਦੇ ਸੱਟਾਂ ਲੱਗਦੀਆਂ ਹੁੰਦੀਆਂ, ਉੱਤਰ ਜਾ ਥੱਲੇ, ਫਿਰ ਕਿਹੜੀ ਗੱਲ ਆ?"
ਹਾਂਜੀ।
ਨਹੀਂ, ਕਹਿੰਦਾ, "ਪਾਪੇ ਜੱਟ ਸੱਟ ਜ਼ਿਆਦੀ ਆ।" ਅੱਛਾ। ਮੈਨੂੰ ਕਹਿੰਦਾ ਏ। ਮੈਂ ਫੇਰ ਦਬਕਾ ਜਿਹਾ ਮਾਰਿਆ, ਮੈਂ, "ਕੁਛ ਨਹੀਂ ਹੁੰਦਾ, ਥੱਲੇ ਉੱਤਰ।" ਜਦੋਂ ਥੱਲੇ ਤਾਰਿਆ ਤੇ ਲੱਤਾਂ ਨਾ ਲਾਵੇ ਥੱਲੇ।
ਹਾਂਜੀ।
ਲੱਤਾਂ ਤੇ ਲੱਤਾਂ ਉਹਨੇ ਜਵਾਕ ਨੇ ਕੀ ਲਾਉਣੀਆਂ, ਦੋਵੇਂ ਚੂਲੇ ਕਰੈਕ ਹੋ ਗਏ।
ਕਰੈਕ ਹੋ ਗਏ ਉਹਨੇ ਨਿਆਣੇ।
ਤੇ ਅੰਦਰ ਸੱਟ ਲੱਗੀ। ਉਹ ਗੁਰਦੇਵ ਨੇ ਚੁੱਕ ਲਿਆ, ਗੁਰਦੇਵ ਨੇ ਚੁੱਕ ਕੇ ਤੇ ਬੈੱਡ ਤੇ ਲੰਮੇ ਪਾ ਤਾ। ਤੇ ਬੈੱਡ ਤੇ ਜਦੋਂ ਪਾਇਆ ਤੇ ਮੇਰੇ ਤੋਂ ਨਹੀਂ ਗੱਲ ਕੀਤੀ, ਮੰਮੀ ਨੂੰ ਕਹਿੰਦਾ, "ਮੰਮੀ, ਬਚਾ ਲਾ ਮੈਨੂੰ।"
ਅੱਛਾ।
ਉਦੋਂ ਦੇ ਫਿਰ ਮੈਨੂੰ ਨਹੀਂ ਪਤਾ ਲੱਗਾ, ਰੱਬ ਜਾਣਦਾ ਉਹ ਨਿਕਲ ਗਿਆ।
ਚਲੇ ਗਏ ਨਾ। ਹਾਂ, ਉਹ ਉਦੋਂ
ਫਿਰ ਮੈਂ ਹੋਸ਼ੇ ਨੇ ਮੋਟਰਸਾਈਕਲ ਖਿੱਚਿਆ ਤੇ ਜਾ ਕੇ ਮੈਂ ਕਿਹਾ ਡਰਾਈਵਰ ਨੂੰ ਫੜਦਾ।
ਹਾਂ।
ਫੇਰ ਸਾਲਾ ਮੇਰੇ ਦਿਮਾਗ 'ਚ ਆਈ, ਡਰਾਈਵਰ ਨੂੰ ਤਾਂ ਮੈਂ ਫੇਰ ਵੇਖ ਲੂੰ, ਹਨਾ?
ਹਾਂਜੀ।
ਇੱਕ ਇਹਨੂੰ ਤੇ ਖੜਾਂਗੇ ਬੰਨੇ।
ਪੂਰੀ ਗੱਲ ਦੱਸ ਕੇ ਨਹੀਂ ਗਿਆ ਤੇ ਛੱਡ ਕੇ ਘਰੇ ਤੇ ਚਲੇ ਗਿਆ ਜਾਂਦਾ ਉਸੇ ਵੇਲੇ।
ਉਹ ਜਦੋਂ ਫਿਰ ਘਰਦਿਆਂ ਨੇ ਵੇਖਿਆ, ਵਰਦੀ ਲਾਹੀ ਤੇ ਵਿੱਚ ਪੋਟੀ ਪਾਟੀ ਉਹਦੇ ਵਿੱਚੇ ਨਿਕਲੀ ਜੱਪ ਦੀ।
ਹਾਂਜੀ।
ਉਹ ਜਦੋਂ ਫਿਰ ਹੌਸਲਾ ਹੌਸਲਾ ਦਿੱਤਾ ਤੇ ਮੈਂ ਕਿਹਾ, "ਪੁੱਤ, ਤੂੰ ਤੇ ਡਰ ਗਿਆ, ਤੇਰੇ ਕਿੰਨੀ ਕੁ ਸੱਟ ਹੈ, ਕੁਛ ਨਹੀਂ ਹੁੰਦਾ।" ਮੁੜ ਕੇ ਨਾਰਮਲ ਹੋ ਗਿਆ, ਗੱਲਾਂ ਬਾਤਾਂ ਕਰਨ ਲੱਗ ਪਿਆ, ਇੱਕ ਵਾਰ ਤੇ ਰੰਗ ਜਿਹਾ ਫਿੱਕਾ ਜਿਹਾ ਪੈ ਗਿਆ। ਮੁੜ ਕੇ ਫਿਰ ਭਿੱਖੀਵਿੰਡ ਲਿਆਂਤਾ ਸੀ, ਭਿੱਖੀਵਿੰਡ ਲਿਆਂਤਾ ਤੇ ਉੱਥੇ ਡਾਕਟਰਾਂ ਨੇ ਵੇਖਿਆ, ਉਹ ਡਾਕਟਰ ਕਹਿੰਦਾ, "ਨਹੀਂ, ਨਾਰਮਲ ਹੈ, ਕੋਈ ਗੱਲ ਨਹੀਂ ਹੈ।" ਮੈਂ, "ਨਹੀਂ ਭਾਊ, ਮੈਂ ਸ਼ਹਿਰ ਜਾਣਾ ਲੈ ਕੇ ਇਹਨੂੰ।"
ਹਾਂਜੀ।
ਵੀ ਸਕੈਨ ਕਰਾਉਣੇ ਆ। ਤੇ ਜੇ ਰੱਬ ਨਾ ਕਰੇ ਮੈਂ ਘਰੇ ਨਾ ਹੋਵਾਂ, ਤੇ ਮੰਨ ਕੇ ਚੱਲ ਵੀ ਘਰਦਿਆਂ ਨੇ ਲੈ ਜਾਣਾ ਸੀ ਭਿੱਖੀਵਿੰਡ ਜਾਂ ਉਦਾਂ।
ਨਾਲੇ ਘਰ ਨਾ ਹੋਵੇ।
ਹਾਂਜੀ।
ਤੇ ਘਰਦਿਆਂ ਨੇ ਕਹਿਣਾ, "ਚਲੋ ਠੀਕ ਹੈ, ਡਾਕਟਰ ਨੇ ਕਹਿ ਤਾ।"
ਹਾਂਜੀ।
ਤੇ ਉਹਨਾਂ ਅਣਗਹਿਲੀ ਕਰ ਦੇਣੀ ਤੇ ਮੈਨੂੰ ਮਾੜਾ ਮੁੜ ਕਹਿਣਾ ਵੀ ਚੱਲ ਕੋਈ ਨਹੀਂ ਗੋਪੀ, ਏਦਾਂ ਹੀ ਆ, ਆਪਾਂ ਅਣਗਹਿਲੀ ਕਰ ਹੀ ਜਾਂਦੇ ਆ।
ਕਰ ਜਾਂਦੇ ਆ।
ਕਈ ਕਈ ਕਰਦੇ ਯਾਰ, ਕਈ ਹੈਪਨ ਹੋਏ ਆ। ਆਹੋ। ਤੇ ਉਹ ਫਿਰ ਮੈਂ ਕਿਹਾ, "ਨਹੀਂ, ਤੁਸੀਂ ਇਹਨੂੰ ਸ਼ਹਿਰ ਲੈ ਕੇ ਜਾਓ ਤੇ ਮੈਂ ਕੋਈ ਨਹੀਂ ਮੈਚ ਤੇ ਜਾਊਂਗਾ ਤੇ ਲੋਕੀ ਸੰਗਤ ਉਡੀਕਦੀ ਰਹਿੰਦੀ, ਚੱਲ ਆਪਾਂ ਮੈਚ ਨਹੀਂ ਮਿਸ ਕਰਨਾ, ਵੀ ਮਾਲਕ ਨੇ ਮਿਹਰ ਕਰ ਦੇਣੀ ਹੈ।" ਮੈਂ ਜੱਪ ਨੂੰ ਕਿਹਾ, ਮੈਂ, "ਪੁੱਤ, ਜਾਵਾਂ ਮੈਚ ਤੇ?" ਕਹਿੰਦਾ, "ਪਾਪਾ, ਜਾ ਤੂੰ, ਕੋਈ ਨਹੀਂ ਹੈ, ਮੈਂ ਠੀਕ ਹਾਂ।"
ਦਿਲ 'ਚ ਹੈਗਾ ਨਹੀਂ ਰਾਜੇ ਵੀ ਇੰਨੀ ਸੱਟ
ਉਹ ਮੁੜ ਕੇ ਜਦੋਂ ਉੱਥੇ ਗਏ, ਸਕੈਨ ਸਕੂਨ ਕਰਾਇਆ ਤੇ
ਉਹ ਤੇ ਬਾਅਦ 'ਚ ਪਤਾ ਲੱਗਾ ਵੀ ਇੰਨੀ ਸੱਟ
ਫੇਰ ਪਤਾ ਲੱਗਾ ਤੇ ਪਰ ਐਡੇ ਕੁੱਤੇ ਨਾ ਸਕੂਲਾਂ ਵਾਲੇ।
ਮੇਰਾ ਤੇ ਮਨ ਹੀ ਚੁੱਕਿਆ ਗਿਆ, ਮੈਂ ਕਹਿੰਦਾ ਪੜ੍ਹਾਵੇ ਨਾ ਬੱਚਾ ਯਾਰ, ਸੇਫਟੀ ਨਹੀਂ ਹੈਗੀ ਬੱਚਿਆਂ ਦੀ ਤੇ।
ਉਹਨਾਂ ਨੂੰ ਭਾਂਜ ਬੱਚਾ।
ਹੁਣ ਜਿਹੜੇ ਡਰਾਈਵਰ ਆ, ਹੁਣ ਤੁਹਾਡੇ ਗਾੜੀ ਬੇਨਤੀ ਆ ਡਰਾਈਵਰਾਂ ਗਾੜੀ, ਜੇ ਪੈਗ ਸ਼ੈਗ ਲਾਉਣਾ ਵੀ ਹੁੰਦਾ ਨਾ ਤੇ ਘਰੇ ਆ ਕੇ ਲਾ ਲਿਆ ਕਰੋ।
ਹਾਂ, ਬਸ।
ਤੁਹਾਡੇ ਨਾ ਬੱਚੇ, ਨਿੱਕੇ ਨਿੱਕੇ ਬੱਚੇ ਹੁੰਦੇ ਤੁਹਾਡੇ ਤੇ, ਜ਼ਿੰਮੇਵਾਰੀ ਸਮਝਿਆ ਕਰੋ। ਇਹ ਕੱਲੀ ਮੇਰੇ ਨਾਲ ਨਹੀਂ ਗੱਲ ਹੋਈ, ਕਦੀ ਤੁਸੀਂ ਗੱਡੀ ਦੇ ਥੱਲੇ ਦੇ ਕੇ ਮਾਰ ਦਿੰਦੇ ਜੇ, ਕਦੀ ਤੁਸੀਂ ਨਹਿਰ 'ਚ ਸੁੱਟ ਦਿੰਦੇ ਜੇ ਬੱਸ, ਕਦੀ ਤੁਸੀਂ ਅੱਗ ਲਾ ਦਿੰਦੇ ਜੇ ਬੱਸ 'ਚ ਬੱਚਿਆਂ ਨੂੰ। ਮਾੜਾ ਮੋਟਾ ਸੋਚਿਆ ਕਰੋ ਕਿ ਬੱਚੇ ਆ ਤੇ ਜ਼ਿੰਮੇਵਾਰੀ ਸਾਡੀ ਕਿੰਨੀ ਬਣਦੀ ਆ। ਆਹ ਇੱਕ ਦਿਨ ਕੁੱਟਿਆ ਹੀ ਆ ਮੇਰੇ, ਥੋੜੇ ਕੁ ਦਿਨ ਹੋਏ, ਇੱਕ ਵੀਡੀਓ ਆਉਂਦੀ, ਉਹ ਸ਼ਰਾਬ ਪੀਤੀ ਤੇ ਬੱਚੇ
ਕੁੱਟਿਆ ਜਾ, ਸ਼ਰਾਬ ਪੀ ਕੇ ਤੇ ਬੱਸ ਮੁੱਧੀ ਮਾਰੀ ਉਹਨੇ।
ਮੈਂ ਕਹਿੰਦਾ ਜੂਤ ਪਲੇਟ ਰੋਲ ਕਰਦੇ ਉਹਦਾ।
ਬੱਸ ਮੁੱਧੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।